ਆਪਣੇ ਸਮੇਂ ਦੌਰਾਨ ਬਹੁਤ ਪਹਿਲਾਂ, ਜਦੋਂ ਸਪੀਕਰਾਂ ਦੇ ਸ਼ੋਰ ਗੁਲ ਦਾ ਅਜੇ ਨਾਮੋ ਨਿਸ਼ਾਨ ਵੀ ਨਹੀਂ ਸੀ ਹੁੰਦਾ, ਤਾਂ ਉਸ ਸਮੇਂ ਕਬੀਰ ਸਾਹਿਬ ਨੇ ਇੱਕ ਸ਼ਲੋਕ ਵਿੱਚ ਮੁੱਲਾ ਜੋ ਪੰਜ ਵੇਲੇ ਦੀ ਨਮਾਜ਼ ਪੜ੍ਹਨ ਲੱਗਿਆਂ ਪਹਿਲਾਂ ਅਜ਼ਾਨ ਦਿੰਦਾ ਸੀ, ਉਸ ਨੂੰ ਪੁੱਛਿਆ। ਆਪਣੇ ਸ਼ਲੋਕ ਰਾਹੀਂ ਉਹਨਾਂ ਨੇ ਸਵਾਲ ਕੀਤਾ ਕਿ ਕਬੀਰਾ ਮੁੱਲਾ ਮਨਾਰੇ ਕਿਆ ਚੜ੍ਹੇ, ਸਾਈਂ ਨਾ ਬਹਿਰਾ ਹੋਏ, ਜਾਂ ਕਾਰਨ ਤੂੰ ਬਾਂਗ ਦੇ ਦਿਲ ਹੀ ਭੀਤਰ ਜੋਏ। ਕਿ ਜਿਸ ਖੁਦਾ ਨੂੰ ਰੋਜ਼ ਉੱਚੀ ਉੱਚੀ ਵਾਰ-ਵਾਰ ਆਵਾਜ਼ਾਂ ਮਾਰਦਾ ਹੈ, ਪੁਕਾਰਦਾ ਹੈ, ਉਹ ਕੋਈ ਬੋਲਾ ਹੈ? ਅਸੀਂ ਬਾਣੀ ਵਿੱਚ ਅੱਜ ਵੀ ਵਾਰ-ਵਾਰ ਇਹ ਸ਼ਲੋਕ ਪੜ੍ਹਦੇ ਹਾਂ, ਸੁਣਦੇ ਹਾਂ, ਪਰ ਉੱਚੀ ਉੱਚੀ ਸਪੀਕਰ ਲਾ ਕੇ ਦਿਨ ਰਾਤ ਰੱਬ ਨੂੰ ਆਵਾਜ਼ਾਂ ਦੇਣ ਲੱਗੇ ਹੋਏ ਹਾਂ। ਉਹ ਰੱਬ ਕਿਹੋ ਜਿਹਾ ਹੋਵੇਗਾ ਜੋ ਰੱਬ ਰੱਬ ਕਰਨ ਨਾਲ ਖੁਸ਼ੀ ਵਿੱਚ ਝੂਮਣ ਲੱਗ ਪੈਂਦਾ ਹੋਵੇਗਾ? ਟਰੱਕਾਂ ਟਰਾਲੀਆਂ ਦੀਆਂ ਦੋ ਦੋ ਛੱਤਾਂ ਬਣਾ ਕੇ ਕਿਸੇ ਰੱਬ ਦੀ ਤਲਾਸ਼ ਵਿੱਚ ਜਾ ਰਹੇ ਲੋਕਾਂ, ਬੱਚਿਆਂ, ਨੌਜਵਾਨਾਂ ਤੋਂ ਇਹ ਆਸ ਨਾ ਕਰਿਓ ਕਿ ਇਹਨਾਂ ਚੋਂ ਆਉਣ ਵਾਲੇ ਸਮੇਂ ਦੌਰਾਨ ਬਹੁਤ ਵੱਡੇ ਵਿਵੇਕਸ਼ੀਲ ਮਨੁੱਖ ਪੈਦਾ ਹੋਣਗੇ। ਦੁਨੀਆ ਵਿੱਚ ਵੱਡੀਆਂ ਤਬਦੀਲੀਆਂ ਉਹਨਾਂ ਲੋਕਾਂ ਨੇ ਕੀਤੀਆਂ ਜੋ ਕਿਸੇ ਵੀ ਸੰਪਰਦਾ ਦੇ ਸ਼ਰਧਾਲੂ ਨਹੀਂ ਸਨ, ਭੀੜ ਦਾ ਹਿੱਸਾ ਨਹੀਂ ਸਨ। Galileo, Giordano Bruno, Charles Darwin, Sigmund Freud, Karl Marx, Louis Pasteur, Thomas Edison, Marconi, Benjamin Franklin ਤੇ ਆਇਨਸਟਾਈਨ ਵਰਗੇ ਰੌਸ਼ਨ ਦਿਮਾਗ ਦੀ ਜੇਕਰ ਇਹ ਸਭ ਕਿਸੇ ਧਰਮ ਦੇ ਜੇਕਰ ਸ਼ਰਧਾਲੂ ਹੁੰਦੇ ਤਾਂ ਇਹ ਦੁਨੀਆ ਹੋਰ ਤਰ੍ਹਾਂ ਦੀ ਹੋਣੀ ਸੀ। ਕਿਸੇ ਸਾਧ ਸੰਤ ਤੋਂ ਭਵਜਲੋਂ ਪਾਰ ਲੰਘਣ ਦੀ ਜੁਗਤ ਸਿੱਖ ਰਹੀ ਭੀੜ ਤੋਂ ਇਹ ਆਸ ਨਹੀਂ ਰੱਖੀ ਜਾ ਸਕਦੀ ਕਿ ਉਸ ਭੀੜ ਦੇ ਵਿੱਚੋਂ ਕੋਈ ਵੱਡਾ ਵਿਦਵਾਨ, ਕੋਈ ਵੱਡਾ ਸਾਇੰਸਦਾਨ, ਦਾਨਿਸ਼ਵਰ ਜਾਂ ਫਿਲਾਸਫਰ ਪੈਦਾ ਹੋਏਗਾ। ਭੀੜ ਦੀ ਮਨੋਬਿਰਤੀ ਅੰਧ ਵਿਸ਼ਵਾਸੀ ਹੁੰਦੀ ਹੈ ਤੇ ਅੰਧ ਵਿਸ਼ਵਾਸ ਸਾਰਥਕ ਤਬਦੀਲੀ ਲਈ ਸਭ ਤੋਂ ਵੱਡਾ ਰੋੜਾ ਸਾਬਤ ਹੁੰਦਾ ਹੈ। ਤਬਦੀਲੀ ਲਈ ਅੰਧ ਵਿਸ਼ਵਾਸ ਸਭ ਤੋਂ ਵੱਡੀ ਰੁਕਾਵਟ ਹੈ। ਚਾਹੇ ਕੋਈ ਵੀ ਮਜ਼ਹਬ, ਸੰਪਰਦਾ ਜਾਂ ਰਾਜਨੀਤਿਕ ਜਮਾਤ ਹੋਵੇ, ਸਾਨੂੰ ਕਦੇ ਵੀ ਉਸ ਦੇ ਪੂਜਕ ਤੇ ਸ਼ਰਧਾਲੂ ਨਹੀਂ ਬਣਨਾ ਚਾਹੀਦਾ। ਸਾਨੂੰ ਹਮੇਸ਼ਾ ਵਿਵੇਕਸ਼ੀਲ ਬਣਨਾ ਚਾਹੀਦਾ ਹੈ। ਅੱਜ ਦੇ ਦੌਰ ਵਿੱਚ, ਸੋਸ਼ਲ ਮੀਡੀਆ ਦੇ ਇਸ ਜ਼ਮਾਨੇ ਵਿੱਚ ਭਾਵੇਂ ਬਹੁਤ ਕੁਝ ਚੰਗਾ ਵੀ ਹੋ ਰਿਹਾ ਹੈ, ਪਰ ਮੋਬਾਇਲ ਇੰਟਰਨੈਟ 'ਤੇ ਵੀ ਰਾਜਨੀਤਿਕ, ਧਾਰਮਿਕ ਸ਼ਰਧਾਲੂਆਂ ਦੀਆਂ ਸਿਰ ਰਹਿਤ ਭੀੜਾਂ ਉਹ ਵੱਡੇ ਵੱਡੇ ਗਰੁੱਪ ਬਣਾ ਕੇ ਆਪਣਾ ਜਿਹੜਾ ਆਪਣੀ ਵਿਚਾਰਧਾਰਾ ਦਾ ਫੈਲਾਅ ਕਰ ਰਹੀਆਂ। ਨੈਟਵਰਕ ਨੂੰ ਕੰਟਰੋਲ ਕਰਨ ਅਤੇ ਆਪਣੀ ਗੱਲ ਨੂੰ, ਆਪਣੀ ਵਿਚਾਰਧਾਰਾ ਨੂੰ ਅੱਗੇ ਵਧਾਉਣ ਵਾਲੇ I T centre ਉਹਨਾਂ ਨੇ ਸਥਾਪਿਤ ਕੀਤੇ ਹੋਏ ਆ। ਇਹ ਇੱਕ ਤਰ੍ਹਾਂ ਨਾਲ ਭਵਿੱਖ ਦੇ ਨੈਟਵਰਕ ਗੈਂਗ ਬਣ ਰਹੇ ਹਨ, ਜੋ ਸਾਡੀ ਨਵੀਂ ਪੀੜ੍ਹੀ ਦੇ ਵਿਵੇਕ ਨੂੰ ਇੱਕ ਤਰ੍ਹਾਂ ਨਾਲ ਵਿਵੇਕ ਲਈ ਬਹੁਤ ਨਿਰਾਸ਼ਾਜਨਕ ਹੈ, ਨਿਰਾਸ਼ਾਜਨਕ ਸਥਿਤੀ ਹੈ। ਤੇ ਜਿੱਥੇ ਧਾਰਮਿਕ ਸ਼ਰਧਾਲੂਆਂ ਦੀ ਭੀੜ ਹੈ, ਉੱਥੇ ਰਾਜਨੀਤਿਕ ਸ਼ਰਧਾਲੂ ਉਹਨਾਂ ਤੋਂ ਹੋਰ ਚਾਰ ਕਦਮ ਅਗਾਂਹ ਹਨ। ਸੋਸ਼ਲ ਸਾਈਟਾਂ ਤੇ ਵੱਖ-ਵੱਖ ਧਰਮਾਂ ਮਜ਼ਹਬਾਂ ਦੇ ਗਰੁੱਪ ਨਵੀਂ ਪੀੜ੍ਹੀ ਵਿੱਚ ਫਿਰਕੂ ਜ਼ਹਿਰ ਦੇ ਇੱਕ ਤਰ੍ਹਾਂ ਨਾਲ ਬੀਜ ਬੀਜ ਰਹੇ ਹਨ। ਸੋਸ਼ਲ ਮੀਡੀਆ ਦੀ ਗਰੁੱਪਬਾਜ਼ੀ ਮਨੁੱਖਾਂ ਵਿੱਚ ਨਵੀਂ ਕਿਸਮ ਦੇ ਵਖਰੇਵੇਂ ਪੈਦਾ ਕਰ ਰਹੀ ਹੈ। ਚਿੰਤਾ ਵਾਲੀ ਗੱਲ ਇਹ ਹੈ ਕਿ ਭਵਿੱਖ ਵਿੱਚ ਇਹ ਸਭ ਕੁਝ ਹੋਰ ਵਧਣ ਜਾ ਰਿਹਾ ਹੈ। ਇਹ ਸਭ ਕੁਝ ਜੋ ਸਾਨੂੰ ਚਿੰਤਤ ਕਰਦਾ ਹੈ, ਇਹ ਸਾਰਾ ਕੁਝ ਦਾ ਹੋਰ ਫੈਲਾਅ ਹੋ ਰਿਹਾ ਹੈ। ਇਸ ਦੁਨੀਆ ਨੂੰ ਜੇਕਰ ਕਦੇ ਕਿਸੇ ਨੇ ਬਦਲਿਆ ਹੈ ਤਾਂ ਕੁਝ ਵਿਚਾਰਸ਼ੀਲ ਲੋਕਾਂ ਨੇ ਬਦਲਿਆ ਹੈ, ਭੀੜ ਨੇ ਨਹੀਂ। ਜੋ ਕਦੇ ਵੀ ਭੀੜ ਦਾ ਹਿੱਸਾ ਨਹੀਂ ਬਣਦੇ, ਉਹ ਨਵੀਆਂ ਖੋਜਾਂ ਖੋਜਦੇ ਹਨ, ਨਵੀਆਂ ਪੈੜਾਂ ਪਾਉਂਦੇ ਹਨ। ਜਿੱਥੇ ਸਮਾਜ ਵਿੱਚ ਵੱਖ-ਵੱਖ ਫਿਰਕਿਆਂ ਵਿੱਚ ਆਪਸੀ ਟਕਰਾਅ ਅਕਸਰ ਪੈਦਾ ਹੁੰਦੇ ਰਹਿੰਦੇ ਹਨ, ਉੱਥੇ ਤੀਜੀ ਕਿਸਮ ਦੇ ਲੋਕ, ਤਰਕਸ਼ੀਲ, ਵਿਚਾਰਸ਼ੀਲ, ਚਿੰਤਕ ਲੋਕ ਆਮ ਲੋਕਾਂ ਨੂੰ ਅਜਿਹੀਆਂ ਪਰਿਸਥਿਤੀਆਂ ਦੇ ਗੰਭੀਰ ਸਿੱਟਿਆਂ ਤੋਂ ਸੁਚੇਤ ਕਰਦੇ ਰਹਿੰਦੇ ਹਨ। ਇਹ ਸਮੇਂ ਦੇ ਹਰ ਦੌਰ ਵਿੱਚ ਭੀੜਾਂ ਤੋਂ ਵੱਖਰੇ ਹੋ ਕੇ ਚੱਲਦੇ ਹਨ। ਉਹਨਾਂ ਨੂੰ ਭਾਵੇਂ ਉਹਨਾਂ ਦੇ ਸਮੇਂ ਵਿੱਚ ਕਾਫਰ, ਨਾਸਤਿਕ ਵੀ ਆਖਿਆ ਗਿਆ, ਪਰ ਉਹਨਾਂ ਨੇ ਭੀੜ ਤੋਂ ਵੱਖ ਹੋ ਕੇ ਆਪਣੇ ਨਿਵੇਕਲੇ ਅੰਦਾਜ਼ ਵਿੱਚ ਹਮੇਸ਼ਾ ਲੋਕ ਹਿੱਤਾਂ ਦੀ ਗੱਲ ਕੀਤੀ। ਸਮਾਜ ਵਿੱਚ ਜਦੋਂ ਵੀ ਕਦੇ ਅੱਜ ਵਰਗੇ ਹਾਲਾਤ ਪੈਦਾ ਹੋਏ ਹੋਣਗੇ ਤਾਂ ਬੁੱਲ੍ਹੇ ਸ਼ਾਹ ਜਿਹੇ ਫਕਰ ਦੇ ਮਨ ਵਿੱਚ ਖਿਆਲ ਆਇਆ ਹੋਵੇਗਾ ਕਿ ਧਰਮਸਾਲ ਤੜਵਾਈ ਰਹਿੰਦੇ। ਉਹਨਾਂ ਨੇ ਲਿਖਿਆ ਹੈ, ਬੁੱਲ੍ਹੇ ਸ਼ਾਹ ਹੋਰਾਂ ਨੇ ਲਿਖਿਆ ਹੈ ਕਿ ਧਰਮਸਾਲ ਤੜਵਾਈ ਰਹਿੰਦੇ, ਠਾਕੁਰ ਦੁਆਰੇ ਠੱਗ, ਵਿੱਚ ਮਸੀਤਾਂ ਰਹਿਣ ਕੁਸੱਤੀਏ ਤੇ ਆਸ਼ਿਕ ਰਹਿਣ ਅਲੱਗ। ਅੱਜ ਜਿਵੇਂ ਸਮਾਜ ਵਿੱਚ ਫਿਰਕਾ ਪ੍ਰਸਤੀ ਦਾ ਬੋਲਬਾਲਾ ਵੱਧ ਰਿਹਾ ਹੈ, ਧਰਮਾਂ, ਮਜ਼ਹਬਾਂ, ਸੰਪਰਦਾਵਾਂ ਤੇ ਉਹ ਲੋਕ ਕਾਬਜ਼ ਹੋ ਰਹੇ ਹਨ ਜਿਹੜੇ ਸਮਾਜਿਕ ਕਦਰਾਂ ਕੀਮਤਾਂ ਤੋਂ ਆਪ ਸੱਖਣੇ ਹਨ। ਇਸ ਸਮੇਂ ਉਹਨਾਂ ਦੀ ਹਾਲਤ ਇਹ ਹੈ ਕਿ ਸਮਾਜ ਵਿੱਚ ਜੋ ਕੁਝ ਮਰਜ਼ੀ ਹੋਈ ਜਾਵੇ, ਉਹ ਆਪਣੇ ਡੇਰਿਆਂ ਵਿੱਚ ਬੈਠੇ ਵਿਹਲੇ ਲੋਕਾਂ ਦੀ, ਜਿਹੜੇ ਇੱਕ ਤਰ੍ਹਾਂ ਨਾਲ ਵਿਹਲੇ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਦੇ ਨਾਲ ਐਸ਼ਮਈ ਜ਼ਿੰਦਗੀ ਬਤੀਤ ਕਰ ਰਹੇ ਆ ਇਹ ਲੋਕ। ਇਹ ਆਪਣੇ ਸੇਵਕਾਂ ਚੇਲਿਆਂ ਨੂੰ ਸਮਾਜਿਕ ਸਰੋਕਾਰਾਂ ਨਾਲ ਜੋੜਨ ਦੀ ਬਜਾਏ ਉਹਨਾਂ ਤੋਂ ਅਲੱਗ ਕਰ ਰਹੇ ਆ, ਸਮਾਜਿਕ ਸਰੋਕਾਰਾਂ ਤੋਂ ਉਹਨਾਂ ਨੂੰ ਤੋੜ ਰਹੇ ਆ। ਇਹ ਲੱਖਾਂ ਲੋਕਾਂ ਦੇ ਰੋਲ ਮਾਡਲ ਬਣੇ ਹੋਏ ਆ। ਇਹ ਲੋਕ ਸਮਾਜ ਵਿੱਚ ਪਸਰੀਆਂ ਕੁਰੀਤੀਆਂ ਪ੍ਰਤੀ ਜੋ ਲੋਕਾਂ ਵਿੱਚ ਰੋਹ ਪੈਦਾ ਹੋਣਾ ਚਾਹੀਦਾ, ਉਹਨੂੰ ਸ਼ਾਂਤ ਕਰਨ ਦਾ ਕੰਮ ਕਰਦੇ ਆ। ਸਮਾਜਿਕ ਤਬਦੀਲੀ ਲਈ ਰੁਕਾਵਟ ਬਣਦੇ ਆ। ਸਮਾਜ ਨੂੰ ਹਰ ਦੌਰ ਵਿੱਚ ਜਾਗਦੇ ਰੱਖੇ ਜਾਣ ਲਈ ਬੁਲੰਦ ਸੋਚ ਅਤੇ ਬੁਲੰਦ ਆਵਾਜ਼ ਦੀ ਲੋੜ ਹੁੰਦੀ ਹੈ, ਜੋ ਸੱਚ ਨੂੰ ਸੱਚ, ਝੂਠ ਨੂੰ ਝੂਠ ਤੇ ਬਾਬਰ ਨੂੰ ਜਾਬਰ ਕਹਿਣ ਦੀ ਜੁਰਤ ਕਰ ਸਕੇ।
ਅੱਜ ਵੀ ਭੀੜ ਦਾ ਹਿੱਸਾ ਬਣੇ ਲੋਕ ਆਪਣੇ ਆਪ ਨੂੰ ਗੁਰੂਆਂ ਦੇ ਵਾਰਸ ਤਾਂ ਮੰਨਦੇ ਆ, ਪਰ ਉਹਨਾਂ ਦੀ ਕਹੀ ਗੱਲ ਨੂੰ ਕੋਈ ਮੰਨਣ ਲਈ ਤਿਆਰ ਨਹੀਂ। ਮਨੁੱਖ ਦੀ ਫਿਤਰਤ ਹਮੇਸ਼ਾ ਇਹ ਰਹੀ ਹੈ ਕਿ ਉਹ ਜਿਸ ਕਿਸੇ ਵੀ ਵਿਚਾਰਧਾਰਾ ਨੂੰ ਨਹੀਂ ਮੰਨਦਾ, ਮੰਨਣਾ ਚਾਹੁੰਦਾ, ਉਹਨੂੰ ਉਹ ਇੱਕ ਤਰ੍ਹਾਂ ਨਾਲ ਰੱਬੀ ਮੰਨ ਕੇ ਪੂਜਣ ਲੱਗ ਪੈਂਦਾ, ਮੱਥੇ ਟੇਕਣ ਲੱਗ ਪੈਂਦਾ ਅਤੇ ਸਮਝਦਾ ਹੈ ਕਿ ਅਜਿਹਾ ਕਰਕੇ ਉਸਨੇ ਛੋਟੇ-ਮੋਟੇ ਜਿਹੜੇ ਉਹਦੇ ਸਵਾਰਥਾਂ ਦੀ ਜਿਹੜੀ ਹੈ ਪੂਰਤੀ ਹੁੰਦੀ ਰਹੇਗੀ, ਕਿ ਅਸੀਂ ਕਿਸੇ ਨੂੰ ਰੱਬ ਮੰਨ ਲਿਆ ਤੇ ਸਾਡੀ ਇਹਦੇ ਨਾਲ ਸਾਨੂੰ ਆਪਣੇ ਵਿੱਚ ਤਬਦੀਲੀ ਕਰਨ ਦੀ ਲੋੜ ਨਹੀਂ। ਪਰ ਅਸੀਂ ਉਹਨਾਂ ਮਹਾਨ ਪੁਰਸ਼ਾਂ ਦੀ ਕੋਈ ਵੀ ਗੱਲ ਜਿਹੜੇ ਸਾਨੂੰ ਤਾਕੀਦ ਕਰਦੇ ਆ ਕੁਛ ਚੰਗੇ ਰਸਤੇ 'ਤੇ ਚੱਲਣ ਲਈ, ਉਹਨਾਂ ਦੀ ਕੋਈ ਵੀ ਗੱਲ ਮੰਨਣ ਲਈ ਤਿਆਰ ਨਹੀਂ। ਸਮੇਂ ਦੇ ਹਰ ਦੌਰ ਵਿੱਚ ਸਮਾਜ ਨੂੰ ਪੂਜਕ ਸ਼ਰਧਾਲੂਆਂ ਦੀ ਨਹੀਂ, ਬਲਕਿ ਵਿਵੇਕਸ਼ੀਲ ਮਨੁੱਖਾਂ ਦੀ ਲੋੜ ਹੁੰਦੀ ਹੈ। ਪੂਜਕ ਤੇ ਸ਼ਰਧਾਲੂ ਚਾਹੇ ਰਾਜਨੀਤਿਕ ਹੋਵੇ ਚਾਹੇ ਧਾਰਮਿਕ, ਇਹ ਸਾਰਥਿਕ ਤਬਦੀਲੀ ਲਈ ਹਮੇਸ਼ਾ ਖਤਰਨਾਕ ਸਾਬਤ ਹੁੰਦਾ ਹੈ। ਸਮੇਂ ਦੇ ਹਰ ਦੌਰ ਵਿੱਚ ਮਨੁੱਖ ਦੀ ਸੋਚ ਨੂੰ ਬੰਨ੍ਹ ਕੇ ਰੱਖਣ ਲਈ ਇਹ ਸਭ ਤਰ੍ਹਾਂ ਦੀਆਂ ਘਾੜਤਾਂ ਸ਼ਾਤਰ ਲੋਕਾਂ ਨੇ ਘੜੀਆਂ। ਰਾਜਨੀਤਿਕ ਅਤੇ ਸਮਾਜਿਕ ਨਿਗਾਰ ਤੋਂ ਸਮਾਜ ਨੂੰ ਉਭਾਰਨ ਲਈ ਸ਼ਰਧਾ ਦੀ ਨਹੀਂ, ਬਲਕਿ ਵਿਵੇਕ ਦੀ ਲੋੜ ਹੁੰਦੀ ਹੈ। ਵਿਵੇਕਸ਼ੀਲ ਮਨੁੱਖ ਹੀ ਸਮਾਜ ਨੂੰ ਹੋਰ ਸੋਹਣਾ ਬਣਾਉਣ ਦਾ ਯਤਨ ਕਰਦਾ ਹੈ। ਅੱਜ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਵਿੱਚ ਮਨੁੱਖ ਨੂੰ ਜੋ ਸਿੱਖਿਆ ਦਿੱਤੀ ਜਾ ਰਹੀ ਹੈ, ਇਹ ਸਿੱਖਿਆ ਵੱਖ-ਵੱਖ ਵਿਸ਼ਿਆਂ ਵਿੱਚ ਮੁਹਾਰਤ ਕਰਨ ਵਾਲੇ ਇੱਕ ਤਰ੍ਹਾਂ ਦੇ ਅਸੀਂ ਕਾਮੇ ਪੈਦਾ ਕਰ ਰਹੇ ਹਾਂ। ਇਹ ਸਿੱਖਿਆ ਕਾਮੇ ਪੈਦਾ ਕਰ ਰਹੀ ਹੈ, ਪਰ ਮਨੁੱਖ ਨੂੰ ਵਿਵੇਕਸ਼ੀਲ ਨਹੀਂ ਬਣਾਉਂਦੀ। ਅਖੀਰ ਵਿੱਚ ਮੈਂ ਤੁਹਾਨੂੰ ਇਹੋ ਸੁਨੇਹਾ ਦੇਣਾ ਚਾਹਾਂਗਾ ਕਿ ਜੇਕਰ ਤੁਸੀਂ ਆਪਣੇ ਬੱਚੇ ਨੂੰ ਇਸ ਦੁਨੀਆ ਦੇ ਹਾਣ ਦਾ ਬਣਾਉਣਾ ਹੈ, ਤਾਂ ਉਸ ਨੂੰ ਸਵਾਲ ਖੜ੍ਹੇ ਕਰਨ ਦੀ ਆਦਤ ਪਾਓ। ਉਸ ਨੂੰ ਸ਼ਰਧਾਲੂ ਨਹੀਂ, ਬਲਕਿ ਵਿਵੇਕਸ਼ੀਲ ਮਨੁੱਖ ਬਣਾਓ ਤੇ ਆਪ ਵੀ ਵਿਵੇਕਸ਼ੀਲ ਇਨਸਾਨ ਬਣੋ ਤੇ ਆਪਣੀ ਸੋਚ ਨੂੰ ਹੋਰ ਪ੍ਰਚੰਡ ਕਰਨ ਲਈ, ਹੋਰ ਤਿੱਖਾ ਕਰਨ ਲਈ ਵੱਧ ਤੋਂ ਵੱਧ ਗਿਆਨ ਦੇ ਲੜ ਲੱਗੋ। ਇਹਨਾਂ ਹੀ ਸ਼ਬਦਾਂ ਦੇ ਨਾਲ ਅੱਜ ਦੀ ਵੀ ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਤੁਹਾਡਾ Soch Vichar Tv ਦੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ, ਬਹੁਤ ਧੰਨਵਾਦ।